ਸਾਡੀ 11 ਸਿਖਲਾਈ 1 ਜੂਨ 1971 ਵਿੱਚ ਰੇਜ਼ਿੰਗ ਹੋਈ ਸੀ। ਅੱਜ ਸਾਡੀ ਬਟਾਲੀਅਨ ਦਾ 54 ਰੈਜਿੰਗ ਡੇ ਆ। ਸਾਡੀ ਬਟਾਲੀਅਨ ਦੇ ਜਿਹੜੇ ਬਹਾਦਰ ਸੈਨਿਕ ਪੈਨਸ਼ਨ ਆਏ ਆ, ਉਹ ਆਪਣੀ ਅੱਜ 8 ਜੂਨ ਨੂੰ ਰੈਜਿੰਗ ਡੇ ਮਨਾ ਰਹੇ ਆ। ਤੇ ਮੈਂ ਜਿਹੜੇ ਵੀ ਸਾਡੇ ਸਾਥੀ ਇੱਥੇ ਆਏ ਆ ਰੈਜਿੰਗ ਡੇ ਮਨਾਉਣ ਵਾਸਤੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪਣੀ ਪਲਟਨ ਨੂੰ ਯਾਦ ਕੀਤਾ। ਮੈਂ ਇਸ ਦੀ ਖੁਸ਼ੀ ਵਿੱਚ ਸਾਰਿਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਮੈਂ ਕਹਿੰਦਾ ਵੀ ਹਰ ਸਾਲ ਇਸੇ ਤਰ੍ਹਾਂ ਇਹ ਤੋਂ ਵੱਧ ਜਿਹੜੇ ਆਪਣੇ ਰੈਜਿੰਗ ਡੇ ਮਨਾਉਣ। ਸਾਨੂੰ ਬੜੀ ਖੁਸ਼ੀ ਹੋਈ ਆ ਕਿ ਅੱਜ ਆਪਣੀ ਬਟਾਲੀਅਨ ਰੈਜਿੰਗ ਡੇ ਮਨਾ ਰਹੇ ਆ। ਜਿਸ ਤਰ੍ਹਾਂ ਕਿਸੇ ਵੇਲੇ ਪਲਟਨ ਸਾਡੀ ਬਹੁਤ ਪਹਾੜੀ ਇਲਾਕੇ ਜਾਂ ਗਲੇਸ਼ੀਅਰ ਜਾਂ ਹੋਰ ਜਗ੍ਹਾ ਤੇ ਹੁੰਦੀ ਆ, ਸਾਡੇ ਕੋਲ ਨਹੀਂ ਪਹੁੰਚਿਆ ਜਾਂਦਾ। ਇਸੇ ਤਰ੍ਹਾਂ ਅੱਜ ਇਹ ਜਿਹੜੀਆਂ ਮਹਾਨ ਰੂਹਾਂ ਜਿਹੜੀਆਂ ਮੇਰੇ ਸਾਹਮਣੇ ਦਿਖੀਆਂ, ਅੱਜ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਬੜੇ ਚਿਰ ਦੇ ਅਸੀਂ ਵਿਛੜੇ ਹਾਂ, ਅੱਜ ਦਿਲ ਨੂੰ ਬੜਾ ਸਕੂਨ ਹੋਇਆ ਵਾ ਤੇ ਬੜੀ ਖੁਸ਼ੀ ਆ। ਮੈਂ ਇਸ ਤਰ੍ਹਾਂ ਕਹਿੰਦਾ ਹਰ ਸਾਲ ਇਸੇ ਤਰ੍ਹਾਂ ਰੈਜਿੰਗ ਡੇ ਮਨਾਇਆ ਜਾਵੇ। ਬਹੁਤ ਖੁਸ਼ੀ ਆ, ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸੂਬੇਦਾਰ ਮੇਜਰ ਗੁਰਲਾਲ ਸਿੰਘ, 11 ਸਿਖਲਾਈ। ਮੈਂ ਇਸ 54ਵੇਂ ਰੇਜ਼ਿੰਗ ਡੇ ਤੇ ਇਸ ਪਲਟਨ ਨੂੰ ਔਰ ਜਿੰਨੇ ਬਹਾਦਰ ਜਵਾਨ ਸਾਡੇ ਜੇਸੀਓ ਸਾਹਿਬਾਨ ਆਏ ਆ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਹਮੇਸ਼ਾ ਇਹੋ ਪ੍ਰਾਰਥਨਾ ਕਰਦਾ ਕਿ ਹਮੇਸ਼ਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇਸੇ ਤਰ੍ਹਾਂ ਹੀ ਇਹ ਦਿਨ ਮਨਾਉਂਦੇ ਰਹੀਏ, ਇਸੇ ਤਰ੍ਹਾਂ ਇਹ ਕੰਮ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਕੈਪਟਨ ਜਸਵੀਰ ਸਿੰਘ ਅੱਜ ਦੇ ਇਸ ਪ੍ਰੋਗਰਾਮ ਦੇ ਉਪਲਕਸ਼ ਮੇਂ ਸਾਰੇ ਅਫਸਰ, ਜੀਸੀਓ ਸਾਹਿਬਾਨ ਔਰ ਬਹਾਦਰ ਜਵਾਨਾਂ ਨੂੰ ਰੇਜ਼ਿੰਗ ਡੇ ਦੀਆਂ ਮੁਬਾਰਕਬਾਦ ਦਿੰਦਾ ਹਾਂ। ਪਲਟਨ ਨੇ ਆਪਣੇ ਇਤਿਹਾਸ 1971 ਤੋਂ ਲੈ ਕੇ ਹੁਣ ਤੱਕ ਬਹੁਤ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ, ਜਿਸ ਵਿੱਚ ਪਲਟਨ ਨੇ ਇੰਡੀਆ ਨੂੰ, ਭਾਰਤ ਨੂੰ, ਦੇਸ਼ ਨੂੰ ਆਪਣੇ ਤਿੰਨ ਐਥਲੀਟ, ਇੰਟਰਨੈਸ਼ਨਲ ਐਥਲੀਟ ਦਿੱਤੇ, ਜਿਨ੍ਹਾਂ ਨੇ 14-14 ਗੋਲਡ ਮੈਡਲ ਬਾਹਰ ਤੋਂ ਜਿੱਤ ਕੇ ਲਿਆ ਕੇ ਭਾਰਤ ਦੀ ਝੋਲੀ ਵਿੱਚ ਪਾਏ ਅਤੇ ਇਹਦੇ ਸਪੋਰਟਸ ਦੇ ਨਾਲ ਨਾਲ ਯੂਨਿਟ ਨੇ ਆਪਣੇ ਲੜਾਈ ਦੇ ਜੋ ਉਹਨਾਂ ਦਾ ਮੇਨ ਮਕਸਦ ਸੀ, ਉਹਦੇ ਵਿੱਚ ਹੀ ਬਹੁਤ ਉਪਲਬਧੀਆਂ ਹਾਸਲ ਕੀਤੀਆਂ। 1971 ਵਿੱਚ ਵੀ ਭਾਗ ਲਿਆ ਔਰ CI operation ਦੇ ਵਿੱਚ ਵੀ ਜਿਹੜਾ ਵਾ ਮਿਲੀਟੈਂਟਾਂ ਦੇ ਨਾਲ ਜਿਹੜਾ ਵਾ ਆਪਣੀ ਲੜਾਈ ਨੂੰ ਇੰਟਰ ਕਾਊਂਟਰ ਏਜੰਸੀ ਰਹਿ ਕੇ ਵੀ ਜਿਹੜਾ ਵਾ ਮਿਲੀਟੈਂਸੀ ਨੂੰ ਖਤਮ ਕੀਤਾ ਅਤੇ ਆਪਣੇ ਜਿਹੜੀ ਯੂਨਿਟ ਨੂੰ ਜਿਹੜਾ ਵਾ ਆਪਣਾ ਨਾਮ ਜਿਹੜਾ ਉੱਪਰ ਚੁੱਕਿਆ। ਔਰ ਮੈਂ ਇੱਕ ਵਾਰ ਫੇਰ ਪਲਟਨ ਦੇ ਸਾਰੇ ਬਹਾਦਰ ਜਵਾਨਾਂ ਨੂੰ ਔਰ ਅਫਸਰ JCO ਨੂੰ ਰੇਜਿੰਗ ਡੇ ਦੀਆਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ।
ਗੁਰੂ ਨਾਨਕ ਤੋਂ ਆਦਿ ਲੈ ਦਸਵੇਂ ਗੁਰੂ ਪਰਵੰਤ, ਵਾਰ ਬਾਰ ਹੈ ਬੰਦਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ। ਵਾਰ ਬਾਰ ਹੈ ਬੰਦਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ। ਸੋ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ, ਸਾਡੀ ਪਲਟਨ ਦਾ 54ਵਾਂ ਰੈਜਿੰਗ ਡੇ ਮਨਾਉਣ ਡਏ ਹਾਂ। ਰੈਜਿੰਗ ਡੇ 1 ਜੂਨ ਹੁੰਦਾ ਹੈ। ਅਸੀਂ ਕੁਛ ਕਾਰਨਾਂ ਕਰਕੇ ਅੱਜ 8 ਤਰੀਕ ਨੂੰ ਦਿਨ ਐਤਵਾਰ 54ਵਾਂ ਪਲਟਨ ਦਾ ਜਨਮ ਦਿਨ ਮਨਾਉਣ ਡਏ ਹਾਂ। ਸਾਰੇ JCO ਸਾਹਿਬਾਨ, ਕੈਪਟਨ ਸਾਹਿਬਾਨ, ਅਫਸਰ ਸਾਹਿਬਾਨ, ਜਵਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀ ਦੀ ਤੇਗ ਤੇਗ, ਤੇਗ ਤੇਗ, ਤੇਗ ਤੇਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਆ, ਜੋ ਕਿ ਸਾਡੀ 11 ਸਿਖਲਾਈ ਸਟੀਲ ਫਿਸਟ ਬਟਾਲੀਅਨ, ਜਿਹਦਾ ਕਿ 54ਵਾਂ ਅੱਜ ਜਨਮ ਦਿਹਾੜਾ ਵਾ, ਤੇ ਅੱਜ ਸਾਰੇ ਇਕੱਤਰ ਹੋ ਕੇ ਇਹਨਾਂ ਨੇ ਇੱਕ ਪਹਿਲੋਂ ਗਰੁੱਪ ਬਣਾਇਆ ਵਾ। ਗਰੁੱਪ ਦੇ ਥਰੂ ਸਾਰੇ ਹੀ ਜਿੰਨੇ ਵੀ ਆਪਣੇ ਸਾਬਕਾ ਸੈਨਿਕ ਆ, ਉਹ ਇਕੱਠੇ ਹੋਏ ਆ ਤੇ ਇਹਨਾਂ ਨੇ ਇੱਕ ਉਪਰਾਲਾ ਕਰਕੇ ਇੱਕ ਬਟਾਲੀਅਨ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਪਹਿਲਾਂ ਅਸੀਂ 1 ਜੂਨ ਨੂੰ ਉੱਥੇ ਜਨਮ ਦਿਹਾੜਾ ਬਟਾਲੀਅਨ ਦੇ ਵਿੱਚ ਮਨਾਉਂਦੇ ਸੀ ਤੇ ਜੋ ਕਿ ਉਹੀ ਪਰੰਪਰਾ ਨੂੰ ਅਸੀਂ ਅੱਗੇ ਵਧਾਉਂਦੇ ਹੋਏ ਤੇ ਅਸੀਂ ਇਸ ਜਗ੍ਹਾ ਤੇ ਬਟਾਲੀਅਨ ਦਾ ਰੈਜਿੰਗ ਡੇ ਮਨਾ ਰਹੇ ਹਾਂ। ਤੇ ਸਾਰੇ ਜਿੱਦਾਂ ਆਪਣੇ ਸੈਨਿਕ ਜਿੱਦਾਂ ਇਕੱਠੇ ਹੋਏ ਆ ਤੇ ਬੜੀ ਮਨ ਨੂੰ ਖੁਸ਼ੀ ਮਿਲਦੀ ਆ ਜਦੋਂ ਕੋਈ ਕਿਤਿਓਂ, ਕੋਈ ਕਿਤਿਓਂ ਆ ਕੇ ਇਕੱਠੇ ਹੁੰਦੇ ਮਿਲਦੇ ਆ। ਇਹ ਆਪਣਾ ਇੱਕ ਪਰਿਵਾਰ ਸੀ। ਜਦੋਂ ਪੈਨਸ਼ਨ ਆ ਗਏ ਤੇ ਸਾਰੇ ਕੋਈ ਕਿਤੇ ਚਲੇ ਗਿਆ, ਕੋਈ ਕਿਤੇ ਚਲੇ ਗਿਆ, ਤੇ ਪਰ ਅੱਜ ਜਦੋਂ ਇਕੱਠੇ ਹੋਏ ਆ ਤੇ ਬੜੀ ਮਨ ਨੂੰ ਖੁਸ਼ੀ ਮਿਲਦੀ ਆ, ਖੁਸ਼ੀ ਬਹੁਤ ਮਹਿਸੂਸ ਹੁੰਦੀ ਆ ਕਿ ਹਾਂ ਵੀ ਸਾਡਾ ਪਰਿਵਾਰ ਇਕੱਠਾ ਹੋਇਆ ਵਾ। ਤੇ ਮੈਂ ਸਾਰਿਆਂ ਨੂੰ ਬਹੁਤ ਜ਼ਿਆਦਾ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹ ਗਰੁੱਪ ਦੇ ਥਰੂ ਇੱਕ ਸਾਰਿਆਂ ਨੂੰ ਇਕੱਠਾ ਕੀਤਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।